ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਆਜੋ, ਅੱਜ ਤੁਹਾਨੂੰ ਚੱਲਦੇ ਆਂਗੇ ਲੈ ਕੇ ਮੇਲਾ ਬੁਜਰਕ ਦਾ, ਜੋ ਕਿ ਕਕਰਾਲਾ ਭਾਈ ਕਿਤੇ ਲਵੇ ਪਾਤੜਾਂ ਸਾਈਡ ਤੇ ਪੈਂਦਾ ਹੈਗਾ, ਸਮਾਣੇ ਦੇ ਪਾਤੜਾਂ ਦੇ ਸੈਂਟਰ 'ਚ ਪੈਂਦਾ ਪਿੰਡ ਇਹ। ਤੇ ਗੁੱਗਾ ਪੀਰ ਜੀ ਦਾ ਮੇਲਾ ਏ, ਤੇ ਬਿਲਕੁਲ ਮਿਸ ਨਾ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਮੇਲੇ ਦੇ ਵਿੱਚ, ਘੁਮਾਉਂਦੇ ਆਂਗੇ ਪੂਰਾ ਮੇਲਾ। ਚਲੋ ਫਿਰ ਆਜੋ, ਹੁਣ ਤੁਹਾਨੂੰ ਲੈ ਕੇ ਚੱਲਦੇ ਆਂਗੇ ਮੇਲੇ ਦੇ ਅੰਦਰ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਦੋਨੇ ਪਾਸੇ ਲੱਗ ਰਹੀਆਂ ਨੇ ਵਧੀਆ ਵਧੀਆ ਦੁਕਾਨਾਂ। ਜੇ ਆਪਾਂ ਗੱਲ ਕਰੀਏ, ਸਾਰੇ ਪਾਸੇ ਕਿਧਰੇ ਪਾਸੇ ਕੋਈ ਮਠਾਈ ਦੀ ਲੱਗੀ ਹੋਈ ਹੈ, ਕਿਧਰੇ ਪਾਸੇ ਕਿਆਸ ਦੀ ਲੱਗੀ ਹੋਈ ਹੈਗੀ। ਤੇ ਚਲੋ ਤੁਹਾਨੂੰ ਦਿਖਾਉਂਦੇ ਇੱਧਰ ਬੱਚਿਆਂ ਦਾ ਐਂਟਰਟੇਨਮੈਂਟ ਵੀ ਵਧੀਆ ਹੈਗਾ। ਤੇ ਜੇ ਆਪਾਂ ਗੱਲ ਕਰੀਏ ਤੇ ਇੱਧਰ ਪਕੌੜੇ ਸ਼ਕੌੜਿਆਂ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇਗੀਆਂ। ਤੇ ਹੁਣ ਆਪਾਂ ਚੱਲਦੇ ਆਂਗੇ ਅੱਗੇ, ਤੁਹਾਨੂੰ ਦਿਖਾਉਂਦੇ ਆਂਗੇ ਸਿਸਟਮ, ਕੀ ਗੱਲਬਾਤ ਹੈਗੀ ਮੇਲੇ ਦੇ ਵਿੱਚ। ਮਿੱਠੀ ਮਿੱਠੀ ਆਵਾਜ਼ ਆ ਰਹੀ ਹੈ ਕਵਿਸਰੀਆਂ ਦੀ, ਕਿਉਂਕਿ ਕਵਿਸਰੀ ਮਿੱਠਾ ਮਿੱਠਾ ਜਿਹਾ ਲੱਗ ਰਹੇ ਨੇ ਗੁਣਗਾਨ ਕਰਨ ਗੁੱਗੇ ਪੀਰ ਜੀ ਦੇ। ਤੇ ਬਾਕੀ ਹੁਣ ਆਪਾਂ ਚੱਲਦੇ ਆਂਗੇ, ਚੱਲਦੇ ਆਂ। ਉਹ ਬੱਲੇ ਬੱਲੇ, ਤੇ ਆਪਣਾ ਮਿੱਤਰ ਮਿਲ ਗਿਆ ਆਪਾਂ ਨੂੰ।
ਦੁਕਾਨ ਦਿਖਾਓ ਜੀ ਆਪਣੀ ਦੁਕਾਨ।
ਕਿਵੇਂ ਆ, ਸਿਹਤਾਂ ਠੀਕ ਨੇ?
ਹਾਂਜੀ, ਵਧੀਆ ਜੀ, ਕਿਰਪਾ।
ਕਾਇਮ ਆ? ਘਰ ਪਰਿਵਾਰ ਠੀਕ ਆ?
ਹਾਂਜੀ ਹਾਂਜੀ, ਵਧੀਆ ਜੀ।
ਕੀ ਬਣਦਾ?
ਹੂੰ, ਵਧੀਆ।
ਮੇਲਾ ਚੱਲ ਰਿਹਾ ਫਿਰ ਪੂਰਾ?
ਹਾਂਜੀ ਹਾਂਜੀ, ਵਧੀਆ, ਫਸਟ ਕਲਾਸ।
ਚਲੋ ਵਧੀਆ ਵਧੀਆ।
ਆਪਣੀ ਦੁਕਾਨ ਲੱਗੀ ਆ, ਦੇਖੋ।
ਕਾਹਦੀ ਗੱਲ ਆ ਰੱਖੀ ਆ?
ਆਹ ਖੇਡਾਂ ਦੀ।
ਵਾਹ ਜੀ ਵਾਹ।
ਤੀਹ ਰੁਪਏ ਸੇਲ।
ਕਿੰਨੇ ਰੁਪਏ?
ਤੀਹ ਰੁਪਏ ਸੇਲ।
ਤੀਹ ਰੁਪਏ ਸੇਲ ਲਾਈ ਹੋਈ ਆ ਭਾਈ ਮੁੰਡੇ ਨੇ। ਤੇ ਕਿੰਨੇ ਦਿਨ ਚੱਲੂ ਮੇਲਾ ਇਹ?
ਕੱਲ੍ਹ ਨੂੰ ਲਾਸਟ ਹੈ ਜੀ।
ਕੱਲ੍ਹ ਨੂੰ ਲਾਸਟ ਆ।
ਹਾਂਜੀ ਹਾਂਜੀ, ਸਵੇਰੇ ਲਾਸਟ।
ਤੇ ਆ ਜਾਓ, ਹੁਣ ਆਪਾਂ ਚੱਲਦੇ ਆਂਗੇ ਤੇ ਦੇਖਦੇ ਆਂਗੇ ਕੀ ਗੱਲਬਾਤ ਹੈਗੀ, ਕਿਉਂਕਿ ਕਾਫੀ ਵੱਡਾ ਮੇਲਾ ਹੁੰਦਾ ਗਾ ਇਹ।
ਜਿੱਦਣ ਪਾਣੀ ਛਕੀਏ ਸ਼ੇਰਾਂ ਨੂੰ ਘੇਰਾ, ਮੇਰਾ ਮੁਝਮੇ ਪੁੱਜਣਾ ਜੋ ਦਿਸ ਤੇਰਾ ਦਾਤਾ, ਮੇਰਾ ਮੁਝਮੇ ਪੁੱਜਣਾ ਉਹ ਜੋ ਦਿਸ ਤੇਰਾ।
ਤੇ ਆਜੋ ਚੱਲੀਏ, ਗੁਰੂ ਗੋਰਖਨਾਥ ਜੀ ਦੇ ਕਰਾਈਏ ਤੁਹਾਨੂੰ ਦਰਸ਼ਨ।
ਦਰਸ਼ਨ ਸ਼ਿਵ ਦਾ ਡੇਰਾ, ਸ਼ਿਵ ਦਾ ਡੇਰਾ, ਮੇਰਾ ਮੁਝਮੇ।
ਜੈ ਗੁਰੂ ਗੋਰਖਨਾਥ ਜੀ ਦੀ। ਅਸੀਂ ਗੁਰੂ ਗੋਰਖਨਾਥ ਜੀ ਦੇ ਥੱਲੇ ਦੇ ਪਹੁੰਚ ਗਏ ਸੀ, ਮੱਥਾ ਟੇਕਿਆ ਗਾ।
ਬਹੁਤ ਬਹੁਤ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਮਾਇਆ ਨਾਲ ਵੀ ਨਵਾਜ਼ਿਆ।
ਤੇ ਹੁਣ ਚੱਲਦੇ ਆਂਗੇ ਆਪਾਂ ਗੁੱਗਾ ਚਾਰ ਪੀਰ ਜੀ ਦੇ ਕੋਲੇ ਮੱਥਾ ਟੇਕਦੇ ਆਂਗੇ ਚੱਲ ਕੇ।
ਸਾਰੇ ਭੈਣਾਂ ਵੀਰਾਂ ਦਾ ਸਭ ਦਾ ਧੰਨਵਾਦ।
ਤੇ ਚਲੋ ਚੱਲੀਏ। ਤੇ ਇੱਧਰ ਚੱਲ ਰਹੀਆਂ ਨੇ ਕਵਿਸਰੀਆਂ ਦਾ ਕੰਮ, ਮੇਰੇ ਹਿਸਾਬ ਨਾਲ ਚੱਲ ਰਿਹਾ ਮਾਰੋ ਮਾਰ। ਤੇ ਆਜੋ ਹੁਣ ਆਪਾਂ ਟੇਕ ਦਿਆਂਗੇ ਮੱਥਾ,
ਬੀਬੀ ਜਸਵੀਰ ਕੌਰ ਅੱਗੋਂ ਵਾਲੇ ਤੋਂ ਉਹ ਤੁਹਾਡੇ ਸੰਗਤਾਂ ਦੇ ਅਰਪਣ ਕਰਨਗੇ।
ਚੱਲਦੇ ਆਂਗੇ ਅੰਦਰ ਪੀਰ ਜੀ ਦੇ ਮੱਥਾ ਟੇਕਦੇ ਚੱਲ ਕੇ।
ਆਉਣ ਵਾਲੀ ਗੱਡੀ ਦਾ ਸਤਿਕਾਰ ਕਰੋ। ਬੋਲ ਗੁੱਗੇ ਜਹਾਜ਼ ਪੀਰ ਕੀ ਜੈ, ਆਪੋ ਆਪਣੇ ਪੀਰ ਮਹਾਰਾਜ ਕੀ ਜੈ।
ਜੈ ਹੋ, ਜੈ ਹੋ।
ਸਭ ਸੰਗਤ।
ਹੁਣ ਦਰਸ਼ਨ ਹੋ ਰਹੇ ਨੇ ਜੀ ਗੁੱਗਾ ਪੀਰ ਜੀ ਦੀ ਮਾੜੀ ਦੇ ਉੱਪਰ ਆਏ ਸੀ ਮੱਥਾ ਟੇਕਣ ਆਪਾਂ।
ਉਹਦੇ ਬਾਰੇ ਲਾਉਣ ਦਾ ਜੀ
ਤੇ ਬੜੇ ਵਧੀਆ ਦਰਸ਼ਨ ਆਪਾਂ ਨੂੰ ਹੋ ਰਹੇ ਨੇਗੇ। ਬਾਬਾ ਜੀ ਭੋਗ ਦੇ ਦੇ, ਭੋਗ ਦੇ ਦਿਓ ਜੀ, ਲੋ ਜੀ ਭੋਗ ਦੇ ਦਿਓ ਜੀ, ਭੋਗ
ਕਰੋ ਕਰੋ ਜੋ ਮਰਜ਼ੀ ਇੱਥੇ ਲਓ।
ਦੇ ਦਿਓ ਜੀ। ਤੇ ਬਾਬਾ ਜੀ ਤੋਂ ਹੁਣ ਆਪਾਂ ਨੇ ਭੋਗ ਲੈ ਲਿਆ, ਦਰਸ਼ਨ ਹੋ ਗਏ ਬੜੇ ਵਧੀਆ। ਚਲੋ ਹੁਣ ਆਪਾਂ ਚੱਲਦੇ ਆਂਗੇ ਬਾਹਰੇ, ਤੇ ਬਾਹਰੇ ਲੱਗੇ ਹੋਏ ਨੇ ਕਵਿਸਰੀ ਵਾਲੇ, ਤੇ ਚੱਲ ਕੇ ਆਪਾਂ ਸੁਣਦੇ ਆਂਗੇ ਉਹਨਾਂ ਦੀ ਕਵਿਸਰੀ।
ਉਹ ਤੇ ਜੀ ਨਹੀਂ
ਆ ਜਾਓ ਹੁਣ ਆਪਾਂ ਚੱਲੀਏ। ਤੇ ਇੱਧਰ ਕਵਿਸਰੀਆਂ ਦਾ ਆਨੰਦ ਮਾਣ ਰਹੇ ਹੋ ਤੁਸੀਂ ਵੀ, ਤੇ ਲੱਗੇ ਹੋਏ ਨੇ ਇੱਧਰ ਕਵਿਸਰੀ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਜੱਥਾ ਲੱਗਿਆ ਹੋਇਆ ਹੈਗਾ ਪੂਰਾ ਵਧੀਆ, ਬਾਬਾ ਜੀ ਦੀ ਗੁਣਗਾਨ ਕਰ ਰਹੇ ਨੇਗੇ ਤੇ ਸੰਗਤ ਬੈਠੀ ਹੈਗੀ। ਤੇ ਗੱਲ ਕਰੀਏ ਜਥੇ ਦੀ, ਬਹੁਤ ਪਿਆਰ ਨਾਲ ਜਥਾ ਜਿਹੜਾ ਗੁਣਗਾਨ ਕਰ ਰਿਹਾ ਹੈਗਾ ਬਾਬਾ ਜੀ ਦੇ। ਤੇ ਚਲੋ ਚੱਲੀਏ ਹੁਣ ਆਪਾਂ ਅੱਗੇ ਚੱਲ ਕੇ ਕਰ ਦਾਂਗੇ ਆਪਦੇ ਕੰਮ ਕਾਰ। ਤੇ ਇੱਧਰ ਬੈਠੇ ਨੇਗੇ ਆਪਣੇ ਵੀਰ ਕਮੇਟੀ ਵਾਲੇ। ਇਹ ਸਾਰੀ ਸੰਗਤ ਜਿਹੜੀ ਕਿ ਬਾਬਾ ਜੀ ਦੇ ਦਰਸ਼ਨ ਕਰਨ ਆਈ ਆ ਤੇ ਪੂਰਾ ਆਨੰਦ ਮਾਣ ਰਹੇ ਨੇਗੇ ਬੈਠ ਕੇ ਕਵਿਸ਼ਰੀਆਂ ਦਾ, ਕਿਉਂਕਿ ਕਵਿਸ਼ਰੀ ਵਾਲੇ ਵੀ ਬਹੁਤ ਪਿਆਰ ਨਾਲ ਬਹੁਤ ਵਧੀਆ ਤਰੀਕੇ ਨਾਲ ਗਾ ਰਹੇ ਨੇਗੇ। ਤੇ ਦੇਖੋ ਸਾਰੀ ਸੰਗਤ ਬਹੁਤ ਵਧੀਆ ਤਰੀਕੇ ਨਾਲ ਆਨੰਦ ਮਾਣ ਰਹੀ ਹੈਗੀ ਬੈਠੀ। ਇਹ ਮੇਲਾ ਬੁਜਰਕ ਦਾ ਹੈਗਾ।
ਨਾਨਕ ਨਾਮ ਕਰਾ ਕੇ ਕਲਯੁਗ ਦੇ ਵਿੱਚ ਆ ਗਿਆ। ਨਾਨਕ ਨਾਮ ਕਰਾ ਕੇ ਨਾਮ ਦਮੇ ਤੇ ਜਗ ਸਾਰਿਆ ਸਾਰਿਆ।
ਤੇ ਲੱਗ ਰਹੇ ਨੇ ਲੰਗਰ ਪ੍ਰਸ਼ਾਦਾ ਤਿਆਰ ਕਰਨ ਮੁੰਡੇ, ਗਰਮਾ ਗਰਮ ਦੁੱਧ।
ਬੀਬੀਆਂ, ਬੱਚੇ ਬੈਠੇ ਨੇ, ਨੰਨੇ ਮੁੰਨੇ ਬੱਚੇ ਬੈਠੇ ਨੇ, ਉਹਨਾਂ ਦਾ ਬਹੁਤ ਬਹੁਤ, ਕਿਉਂਕਿ ਸੰਗਤਾਂ ਦੇ ਸਹਿਯੋਗ ਨਾਲ ਕਮੇਟੀ ਹੈ, ਕਮੇਟੀ ਦੇ ਸਦਕਾ ਇਹ ਪਿੰਡ ਜਿਹੜਾ ਹੈ ਭਾਗਾਂ ਵਾਲਾ ਹੈ। ਜਿਨ੍ਹਾਂ ਕਿਉਂਕਿ ਉਹਨਾਂ ਦੇ ਵਿੱਚ ਐਸੀ ਸ਼ਕਤੀ ਹੈ ਕਿ ਉਹ ਮਤਲਬ ਕਿ ਇਹ ਨਹੀਂ ਕਿ ਕੋਈ ਇਹਨਾਂ ਨੂੰ।
ਲੱਗ ਰਹੇ ਨੇਗੇ ਛੋਟੇ ਛੋਟੇ ਬੱਚੇ ਪੂਰਾ ਇੰਜੋਏ ਕਰਨ ਪੂਰਾ। ਦੇਖੋ, ਐਨ ਨਜ਼ਾਰੇ ਨਾਲ ਕੁੱਦ ਰਹੇ ਨੇ ਤੇ ਇੱਧਰ ਕਿਸ਼ਤੀ ਦੇ ਵਿੱਚ ਆਨੰਦ ਮਾਣ ਰਹੇ ਨੇਗੇ ਛੋਟੇ ਛੋਟੇ ਬੱਚੇ। ਦੇਖੋ, ਐਨ ਪੂਰੇ ਟੌਪ ਦੇ ਨਾਲ। ਤੇ ਇੱਧਰ ਇੱਕ ਛੋਟਾ ਜਿਹਾ ਝੂਲਾ ਲੱਗਿਆ ਹੋਇਆ ਹੈਗਾ ਤੇ ਇਹਦੇ ਵਿੱਚ ਵੀ ਦੇਖੋ ਬੱਚੇ ਪੂਰਾ ਇੰਜੋਏ ਕਰ ਰਹੇ ਨੇਗੇ, ਇਹਦੇ ਵਿੱਚ ਵੀ ਬੈਠੇ।